ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਅਸੀਂ ਆਪਣੇ ਖੇਤ ਆਏ ਹੋਏ ਸੀਗੇ ਤੇ ਵੀ ਸੋਚਿਆ ਚੱਲ ਪਾਣੀ ਦੀ ਬਹੁਤ ਜ਼ਿਆਦਾ ਤੇਹ ਲੱਗ ਰਹੀ ਸੀ, ਵੀ ਚੱਲ ਉੱਥੇ ਆਪਣੇ ਵੀਰ ਦੇ ਸੋਲਰ ਵਾਲੀ ਮੋਟਰ ਹੈਗੀ ਆ ਤੇ ਵੀ ਆਪਾਂ ਨੂੰ ਦੂਰ ਜਾਣ ਦੀ ਲੋੜ ਨਹੀਂ, ਹਜੇ ਖੇਤ ਕੰਮ ਪਿਆ ਸੀਗਾ ਤੇ ਵੀ ਚੱਲ ਉੱਥੋਂ ਕਰਾਂ ਪਾਣੀ ਪੀ ਕੇ ਟਾਈਮ ਪਾਸ ਕਰ ਲਾਂਗੇ। ਤੇ ਇੱਧਰ ਕੈਮਰਾ ਮਾਰਦੀ ਮਾੜਾ ਜਿਹਾ, ਹਜੇ ਸੂਰਜ ਵੀ ਤਕਰੀਬਨ ਬਹੁਤ ਧੁੱਪ ਜ਼ਿਆਦੇ, ਬਹੁਤ ਕਰੜੀ ਧੁੱਪ ਪਈ ਆ ਪਸੀਨੇ ਵਾਲੀ। ਤੇ ਆਪਾਂ ਪਾਣੀ ਪੀਣ ਨੂੰ ਮੋਟਰ ਚਲਾਈ ਸੀ ਤੇ ਇਹਦੇ ਵਿੱਚੋਂ ਹਜੇ ਤੁਪਕਾ ਪਾਣੀ ਦਾ ਵੀ ਨਹੀਂ ਨਿਕਲਿਆ। ਮੋਟਰ ਚਲਾਈ ਨੂੰ ਘੱਟੋ ਘੱਟ ਨਾਲੇ 10 ਮਿੰਟ ਹੋ ਗਏ ਚੱਲੀ ਜਾਂਦੀ ਨੂੰ। ਐਂ ਸੀ ਵੀ ਆਊਗਾ ਪਾਣੀ, ਆਊਗਾ ਤੇ ਪੀਵਾਂਗੇ, ਤੇ ਇਹ ਵੀ ਬਹੁਤ ਜ਼ਿਆਦਾ ਲੱਗ ਰਹੀ ਹੈ ਗਰਮੀ ਕਾਰਨ। ਤੇ ਮੈਂ ਬਾਈ ਨੂੰ ਕਹੂੰਗਾ ਵੀ ਅੰਦਰ ਦਿਖਾ ਦੀਂ ਮੋਟਰ ਚੱਲਦੀ। ਆਪਾਂ ਐ ਨਹੀਂ ਹੈਗਾ ਵੀ ਕੋਈ ਵਿਊ ਲੈਣ ਦੇ ਮਾਰੇ ਵੀਡੀਓ ਪਾਉਣੇ ਆ, ਤੇ ਰੀਅਲ ਕੰਮ ਨੇ ਆਪਣੇ। ਤੇ ਆਹ ਦਿਖਾ ਦੀਂ ਅੰਦਰ। ਆਹ ਬਸ 22 ਤੇ 23 ਤੇ ਇੱਥੇ ਆਹ ਅੱਗੇ ਹੋ ਜਾਂਦਾ ਮਾੜਾ ਜਿਹਾ ਤੇ ਪਿੱਛੇ ਆ ਜਾਂਦਾ। ਤੇ ਮੋਟਰ ਹਜੇ ਤੱਕ ਤੁਪਕਾ ਪਾਣੀ ਦਾ ਵੀ ਨਹੀਂ ਕੱਢਿਆ। ਤੇ ਆਪਾਂ ਨੂੰ ਆਸ ਸੀਗੀ ਵੀ ਚੱਲ ਪਾਣੀ ਇੱਥੇ ਪੀ ਲਾਂਗੇ ਤੇ ਬਾਈ ਦੇ ਖੇਤ ਆ ਕੇ ਵੀ ਚੱਲ ਮੋਟਰ ਲੱਗੀ ਆ ਸੋਲਰ ਵਾਲੀ, ਪਾਣੀ ਪੀ ਲਾਂਗੇ। ਤੇ ਵੀ ਹਜੇ ਖੇਤ ਕੰਮ ਪਿਆ ਸੀਗਾ ਤੇ ਵੀ ਹਜੇ ਘਰ ਜਾਣ ਦੀ ਹਜੇ ਜ਼ਰੂਰਤ ਨਹੀਂ ਸੀ। ਤੇ ਵੀ ਆਪਾਂ ਨੂੰ ਹੁਣ ਪਾਣੀ ਦੀ ਤੇਹ ਕਰਕੇ ਬਹੁਤ ਜ਼ਿਆਦਾ ਗਲ ਸੁੱਕ ਰਿਹਾ ਸੀ, ਹੁਣ ਆਪਾਂ ਨੂੰ ਘਰ ਜਾਣਾ ਪਊਗਾ। ਤੇ ਇਸ ਲਈ ਅਸੀਂ ਤੁਹਾਨੂੰ ਇਹੀ ਕਹਿੰਦੇ ਆ ਵੀ ਇਹਦਾ ਕੋਈ ਬਾਹਲਾ ਫਾਇਦੇ ਵਾਲੀ ਗੱਲ ਨਹੀਂ ਹੈਗੀ। ਤੇ ਵੀ ਹਜੇ ਲਾ ਲਓ ਤੁਸੀਂ ਇੰਨੀ ਧੁੱਪ ਖੜੀ ਆ ਤੇ ਪਾਣੀ ਭੋਰਾ ਵੀ ਤੁਪਕਾ ਨਹੀਂ ਪਾਣੀ ਦਾ ਕੱਢ ਰਹੀ। ਤੇ ਆਪਾਂ ਵੀ ਇਹ ਲਵਾਉਣ ਦੀ ਸੋਚ ਰਹੇ ਸੀ, ਪਰ ਆਪਾਂ ਹੁਣ ਨਹੀਂ ਲਵਾਉਂਦੇ, ਆਪਾਂ ਆਪਦੀ ਮੋਟਰ ਹੀ ਰੱਖਣੀ ਹੈ। ਦੂਜੀ ਆਪਣੀ ਲੱਗੀ ਹੋਈ ਹੈ 24 ਘੰਟਿਆਂ ਵਾਲੀ, ਆਪਣੇ ਪੁਰਾਣੀ ਟਿਊਬਵੈੱਲ ਲੱਗਿਆ ਹੋਇਆ ਗਾ, ਆਪਾਂ ਉਹੀ ਰੱਖਣਾ ਗਾ। ਤੇ ਆਪਾਂ ਨੂੰ ਐਂ ਸੀ ਵੀ ਇੱਕ ਹੋਰ ਲਵਾਉਣੀ ਆ, ਆਪਾਂ ਇਹ ਸੌਦਾ ਫੇਲ ਆ। ਤੇ ਲਾ ਲਓ ਤੁਸੀਂ ਹੁਣ ਜਿਵੇਂ ਬੰਦਾ ਤਿਹਾਇਆ ਮਰੀ ਜਾਂਦਾ ਗਾ, ਆਸ ਸੀਗੀ ਵੀ ਚੱਲ ਪਾਣੀ ਪੀਵਾਂਗੇ ਜਾ ਕੇ, ਵੀ ਚੱਲ ਮੋਟਰ ਲੱਗੀ ਆ, ਵੀ ਸਾਧਨ ਹੈਗਾ ਗਾ। ਤੇ ਇਹ ਤਾਂ ਮੈਨੂੰ ਲੱਗਦਾ 5-6 ਘੰਟੇ, ਤਕਰੀਬਨ 8 ਘੰਟੇ ਬਸ ਲਾ ਲਓ ਤੁਸੀਂ, ਇੰਨਾ ਕੁ ਚਿਰ ਜਿਵੇਂ ਆਪਾਂ ਕਿਸੇ ਨੂੰ ਦਿਹਾੜੀਏ ਨੂੰ ਕਹਿ ਦਈਏ ਵੀ ਜਾਂ ਕੋਈ ਦਿਹਾੜੀਏ ਲਾ ਲਓ ਜਾਂ ਕੋਈ ਕਿਸੇ ਨੂੰ ਆਪਾਂ ਹੋਰ ਟਾਈਮ ਦੇ ਦਈਏ ਵੀ ਇੰਨੇ ਟਾਈਮ ਤੱਕ ਤੈਂ ਕੰਮ ਕਰਨਾ, ਇਹਦੇ ਤਾਂ ਉਹ ਗੱਲ ਆ ਭਾਈ, ਜਿਵੇਂ ਤੁਸੀਂ ਕਹਿ ਤਾ ਵੀ ਜਿਵੇਂ ਇਹ 3, 3:30 ਤੱਕ ਚੱਲਣ ਵਾਲੀ ਮੋਟਰ ਆ, ਇਹ ਮੈਨੂੰ ਲੱਗਦਾ 4 ਕੁ ਦਾ ਟਾਈਮ, 3:45 ਦਾ ਹੋਇਆ ਗਾ ਤੇ ਇਦੂੰ ਪਹਿਲਾਂ ਹੀ ਖੜ੍ਹ ਗਈ। ਤੇ ਇਹ ਜੇ ਦੇਖ ਲਓ ਇੰਨੀ ਜ਼ਿਆਦਾ ਧੁੱਪ ਖੜੀ ਆ ਤੇ ਪੂਰਾ ਮੁੜਕਾ ਆਉਂਦਾ ਬੈਠਿਆਂ ਨੂੰ। ਤੇ ਅਸੀਂ ਇਸ ਲਈ ਇਹੀ ਕਹਿੰਦੇ ਵੀ ਇਹ ਸੌਦਾ ਤਾਂ ਕਾਮਯਾਬ ਨਹੀਂ ਹੈਗਾ। ਤੇ ਧੰਨਵਾਦ ਜੀ।